ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸਾਰੰਗ ਮਹੱਲਾ ਨਾਵਾ।
ਸਾਰੰਗ
ਰਾਗ ਸਾਰੰਗ ਸਾਰੰਗ ਮਹੱਲਾ ਨਾਵਾ।
ਸਾਰੰਗ
ਹਰ ਬਿਨ ਤੇਰੋ ਕੋ ਨਾ ਸਹਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਜਦੋਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਪੂਰਬ ਵੱਲ ਵਿਚਰਦਿਆਂ ਹੋਇਆਂ ਪਟਨੇ ਸਾਹਿਬ ਬਿਹਾਰ ਦੇ ਇਲਾਕੇ ਚਰਨ ਪਾਏ ਹਨ। ਇੱਥੇ ਗੁਰੂ ਮਹਾਰਾਜ ਸਾਹਿਬ ਕਾਫੀ ਚਿਰ ਨਿਵਾਸ ਕੀਤਾ ਹੈ। ਫਿਰ ਬਿਸ਼ਨ ਸਿੰਘ ਰਾਜੇ ਦੇ ਮਦਦ ਵਾਸਤੇ ਗੁਰੂ ਮਹਾਰਾਜ ਸਾਹਿਬ ਅੱਗੇ ਢਾਕੇ ਨੂੰ ਗਏ ਹਨ। ਜਗਤ ਗੁਰੂ ਜੀ ਦੇ ਪਾਸ ਪਟਨੇ ਦੀ ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਸਾਡੇ ਮਨ 'ਚ ਵਿਰਾਗ ਜਿਵੇਂ ਪੈਦਾ ਹੋਵੇ, ਐਸਾ ਪਰਮ ਪਵਿੱਤਰ ਉਪਦੇਸ਼ ਬਖਸ਼ੋ। ਸੁਣ ਕੇ ਗੁਰੂ ਮਹਾਰਾਜ ਸਾਹਿਬ ਸਾਰਿਆਂ ਪਦਾਰਥਾਂ ਨੂੰ ਮਿੱਥਿਆ ਪ੍ਰਤੀਤ ਕਰਾਉਂਦੇ ਹੋਏ ਵਿਰਾਗਮਈ ਉਪਦੇਸ਼ ਗਰੀਬ ਨਵਾਜ਼ ਜੀ ਪਟਨੇ ਸਾਹਿਬ ਦੀ ਸੰਗਤ ਨੂੰ, ਇਹ ਜਿਸ ਵਕਤ ਕਾਮਰੂ ਦੇਸ਼ ਨੂੰ ਮਹਾਰਾਜ ਜਾਣ ਲੱਗੇ ਹੈ, ਉਸ ਵਕਤ ਪਵਿੱਤਰ ਉਪਦੇਸ਼ ਦੇ ਕੇ ਮਾਤਾ ਨਾਨਕੀ ਜੀ ਨੂੰ, ਸਤਿਗੁਰੂ ਸਾਹਿਬ ਦੇ ਮਹਿਲ ਸਾਡੇ ਮਾਤਾ ਗੁਜਰੀ ਸਾਹਿਬ ਜੀ ਨੂੰ ਤੇ ਕਿਰਪਾਲ ਚੰਦ ਜੀ ਨੂੰ ਹੋਰ ਸਿੱਖ ਸੰਗਤਾਂ ਸਮੇਤ ਪਟਨੇ ਸਾਹਿਬ ਵਿੱਚ ਟਿਕਾ ਕੇ ਆਪ ਅੱਗੇ ਨੂੰ ਚੱਲਦੇ ਹੋਏ ਸੰਗਤਾਂ ਦੇ ਬੇਨਤੀ ਕਰਨ ਤੋਂ ਉਪਦੇਸ਼ ਦੇ ਕੇ ਗਏ ਸਨ।
ਹਰ ਬਿਨ ਤੇਰੋ ਕੋ ਨਾ ਸਹਾਈ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਰਾਗ ਸਾਰੰਗ ਮਹੱਲਾ ਨਾਵਾ।
ਸਾਰੰਗ ਰਾਗ ਦੇ ਅੰਦਰ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਉਚਾਰਨ ਕਰਦੇ ਹਨ।
ਹਰ ਬਿਨ ਤੇਰੋ ਕੋ ਨਾ ਸਹਾਈ।
ਹੇ ਜੀਵ, ਆਪਣੇ ਹਿਰਦੇ 'ਚ ਨਿਸ਼ਚੈ ਕਰ ਕਿ ਹਰੀ ਅਕਾਲ ਪੁਰਖ ਤੋਂ ਬਗੈਰ ਇਹ ਸੰਸਾਰ ਦੇ ਅੰਦਰ ਲੋਕ ਪਰਲੋਕ ਦੇ ਵਿੱਚ ਤੇਰਾ ਕੋਈ ਵੀ ਸਹਾਇਕ ਨਹੀਂ ਹੈ।
ਕਾਂ ਕੀ ਮਾਤ ਪਿਤਾ ਸੁਤ ਬਨਤਾ,
ਕਿਸ ਸਰੀਰ ਦੀ ਮਾਤਾ ਹੈ, ਸਰੀਰ ਦਾ ਹੀ ਪਿਤਾ ਹੈ, ਸਰੀਰ ਦੇ ਹੀ ਪੁੱਤਰ ਹਨ, ਸਰੀਰ ਦੀ ਇਸਤਰੀ ਹੈ, ਕੌਣ ਹੈ ਕਿਸੇ ਦਾ ਕੋਈ ਬਿਨਾਂ ਪ੍ਰਯੋਜਨ ਤੋਂ, ਮਤਲਬ ਤੋਂ?
ਕੋ ਕਾਹੂ ਕੋ ਭਾਈ।
ਕੌਣ ਭਾਈ ਕਿਸੇ ਦਾ ਕੋਈ ਭਾਈ ਹੈ? ਜਬ ਹੀ ਨਿਰਧਨ ਦੇਖੋ ਨਰ ਕੋ ਸੰਗ ਛਾੜ ਸਭ ਭਾਗੇ।
ਰਹਾਉ। ਧਨ ਧਰਨੀ ਅਰ ਸੰਪਤ ਸਗਰੀ,
ਜਿਹੜਾ ਧਨ ਰੋਕੜੀ ਸਮਝਿਆ ਹੋਇਆ, ਧਰਤੀ ਜ਼ਮੀਨ ਮੰਨੀ ਹੋਈ ਹੈ, ਅਰ ਸੰਪਤ ਹੋਰ ਹਾਥੀ ਘੋੜੇ ਗਊਆਂ ਮੱਝਾਂ ਆਦਿਕ ਵਿਭੂਤੀ ਸਾਰੀ ਆਪਣੀ ਮੰਨੀ ਹੈ,
ਜੋ ਮਾਨਿਓ ਅਪਨਾਈ।
ਜਿਹਦੀ ਅਪਣੱਤ ਕਰਕੇ ਤੈਂ ਆਪਣੀ ਹੈ ਜੀਵ ਮੰਨੀ ਹੈ।
ਤਨ ਛੂਟੈ ਕਛ ਸੰਗ ਨਾ ਚਾਲੈ,
ਜਦੋਂ ਸਰੀਰ ਛੁੱਟ ਜਾਏਗਾ ਉਦੋਂ ਕੋਈ ਵੀ ਪਦਾਰਥ ਨਾਲ ਨਹੀਂ ਚੱਲੇਗਾ।
ਕਹਾਂ ਤਾਹਿ ਲਪਟਾਹੀ।
ਇਸ ਵਾਸਤੇ ਕਿਸ ਵਾਸਤੇ ਭਾਈ ਇਹਨਾਂ ਪਦਾਰਥਾਂ 'ਚ ਲਪਟ ਰਹੇ ਹੋ, ਫਸ ਰਹੇ ਹੋ, ਚਿੱਤ ਨੂੰ ਨਾ ਲਪਟਾਉਣਾ ਕਰੋ।
ਦੀਨ ਦਇਆਲ ਸਦਾ ਦੁਖ ਭੰਜਨ,
ਜੋ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਸਦਾ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ, ਉਹਦੇ ਨਾਲ ਹੇ ਜੀਵ ਰੁਚੀ ਚਿੱਤ ਦੀ ਇੱਛਾ ਭਾਵਨਾ ਦੇ ਨਾਲ ਵਧਾਉਣੀ ਨਹੀਂ ਕੀਤੀ।
ਤਾਂ ਸਿਉ ਰੁਚ ਨਾ ਬਢਾਈ।
ਤਾਂ
ਨਾਨਕ ਕਹਿਤ ਜਗਤ ਸਭ ਮਿਥਿਆ,
ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ, ਜਿਹੜਾ ਸਾਰਾ ਸੰਸਾਰ ਹੈ ਇਹ ਪਹਿਲਾਂ ਹੈ ਨਹੀਂ ਸੀ, ਅੱਗੇ ਨੂੰ ਹੋਣਾ ਨਹੀਂ, ਵਿਚਾਲੇ ਵੀ ਅਣਹੋਇਆ ਪ੍ਰਤੀਤ ਹੋ ਰਿਹਾ ਹੈ। ਇਹ ਮਿੱਥਿਆ ਉਹਨੂੰ ਕਹੀਦਾ ਜਿਹੜਾ ਪ੍ਰਤੀਤ ਹੋਵੇ ਤੇ ਹੋਵੇ ਨਾ, ਜਿਹਦਾ ਆਦਿ ਅੰਤ ਕੋਈ ਨਾ ਹੋਵੇ, ਵਰਤਮਾਨ ਸਮੇਂ 'ਚ ਨਾਲ ਸਾਥ ਨਾ ਦੇਵੇ ਤੇ ਪ੍ਰਤੀਤ ਹੋਵੇ, ਇਸ ਨੂੰ ਮਿੱਥਿਆ ਕਹੀਦਾ। ਝੂਠਾ ਜਿਹੜਾ ਊਂ ਹੀ ਨਾ ਹੋਵੇ, ਇਹ ਮਿੱਥਿਆ ਅਣਹੋਇਆ ਪ੍ਰਤੀਤ ਹੋ ਰਿਹਾ ਹੈ।
ਜਿਉ ਸੁਪਨਾ ਰਹਿ ਨਾਈ।
ਜਿਵੇਂ ਰਾਤ ਆਈ ਤੋਂ ਸੁਪਨਾ ਹੁੰਦਾ ਹੈ, ਸੁਪਨੇ ਦੇ ਵਿੱਚ ਬੇਅੰਤ ਪਦਾਰਥਾਂ ਨੂੰ ਰਚਦਾ, ਕੁਟੰਬ ਬਣਾ ਲੈਂਦਾ, ਪਰਿਵਾਰ ਬਣਾ ਲੈਂਦਾ, ਜਾ ਕੇ ਕੋਈ ਚੀਜ਼ ਨਹੀਂ ਰਹਿੰਦੀ। ਇਸ ਪ੍ਰਕਾਰ ਅਵਿਦਿਆ ਰੂਪੀ ਨੀਂਦ ਦੇ ਹੋਣੇ ਕਰਕੇ ਇਹ ਸੰਸਾਰ ਸੁਪਨਾ ਤੈਨੂੰ ਪ੍ਰਤੀਤ ਹੋਇਆ। ਇਹ ਉਮਰ ਰੂਪੀ ਰਾਤ ਵਿੱਚ ਇਹਦੇ ਨਾਲ ਕੋਈ ਪਦਾਰਥ ਪਰਲੋਕ 'ਚ ਨਹੀਂ ਜਾਵੇਗਾ।
ਸਾਰੰਗ ਮਹੱਲਾ ਨਾਵਾਂ। ਕਹਾਂ ਮਨ ਵਿਖਿਆ ਸਿਉ ਲਪਟਾਹੀ।
ਹੇ ਆਪਣੇ ਮਨ ਨੂੰ ਸਿੱਖਿਆ ਦੇਈਏ, ਹੇ ਮਨਾ ਕਿਉਂ ਵਿਖਿਆ ਮਾਇਆ ਵਿੱਚ, ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਵਿੱਚ ਕਿਉਂ ਲਪਟਾਹੀ ਲਪਟ ਰਿਹਾ ਹੀ ਨਿਸ਼ਚੈ ਕਰਕੇ।
ਯਾ ਜਗ ਮੈਂ ਕੋ ਰਹਿਨ ਨਾ ਪਾਵੈ,
ਜਾਂ ਇਹ ਜਿਹੜਾ ਸੰਸਾਰ ਹੈ ਇਸ ਵਿੱਚ ਕੋਈ ਜਗਤ 'ਚ ਸਰੀਰਧਾਰੀ ਕੋਈ ਵੀ ਰਹਿਣਾ ਨਹੀਂ ਪਾਵੇਗਾ।
ਇਕ ਆਵੈ ਇਕ ਜਾਹੀ।
ਇੱਕ ਜਨਮ ਧਾਰ ਧਾਰ ਕੇ ਬਾਲਕ ਆਉਂਦੇ ਆ, ਵਧਾਈਆਂ ਦੇ ਦਿੰਦੀਆਂ ਹਨ, ਇੱਕ ਪਾਸੇ ਕੂਚ ਕਰਕੇ ਚਲੇ ਜਾਂਦੇ ਹਨ।
ਰਹਾਉ। ਕਾਂ ਕੋ ਤਨ ਧਨ ਸੰਪਤ ਕਾਂ ਕੀ,
ਇਹ ਕਿਸ ਦਾ ਸਰੀਰ ਹੈ, ਕਿਸ ਦਾ ਧਨ ਹੈ, ਕਿਸ ਦੀ ਸੰਪਤ ਪਸ਼ੂ ਆਦਿਕ ਜੋ ਹੋਰ ਵਿਭੂਤੀ ਹੈ ਕਿਸ ਦੀ ਹੈ ਇਹ?
ਕਾ ਸਿਉ ਨੇਹੁ ਲਗਾਹੀ।
ਕਿਹੜੇ ਪਦਾਰਥਾਂ ਨਾਲ ਤੂੰ ਭਾਈ ਨਹੀਂ ਲਾਈ ਰੱਖਦਾ, ਨਹੀਂ ਲਾਉਣਾ ਚਾਹੀਦਾ।
ਜੋ ਦੀਸੈ ਸੋ ਸਗਲ ਬਿਨਾਸੈ,
ਜੋ ਕੁਝ ਦਿਸ ਰਿਹਾ ਸਭ ਨਾਸ ਹੋ ਜਾਏਗਾ।
ਜਿਉ ਬਾਦਰ ਕੀ ਸ਼ਾਹੀ।
ਜਿਵੇਂ ਬੱਦਲਾਂ ਦੀ ਛਾਂ ਥੋੜਾ ਚਿਰ ਹੀ ਹੁੰਦੀ ਹੈ, ਝੱਟ ਨਾਸ ਹੋ ਜਾਂਦੀ ਹੈ। ਇਸੇ ਪ੍ਰਕਾਰ ਮਾਇਆ ਰੂਪੀ ਬੱਦਲ ਦਾ ਸੁਖ ਰੂਪੀ ਛਾਂ ਤੈਨੂੰ ਪ੍ਰਤੀਤ ਹੋ ਰਹੀ ਹੈ। ਇਹ ਜਿਸ ਵਕਤ ਪਰਾਰਬਧ ਰੂਪੀ ਹਵਾ ਆਵੇਗੀ, ਜਿਸ ਪੁੰਨੀ ਪੁਰਖਾਂ ਦੇ ਕੋਲੇ ਜਾਣਾ ਉੱਥੇ ਛਾਂ ਚਲੀ ਜਾਏਗੀ, ਤੂੰ ਖਾਲੀ ਦਾ ਖਾਲੀ ਰਹਿ ਜਾਏਗਾ।
ਤਜ ਅਭਿਮਾਨ ਸਰਣ ਸੰਤਨ ਗਹੁ,
ਦਿਲ ਦਾ ਹੰਕਾਰ ਛੱਡ ਕਰਕੇ ਸੰਤਾਂ ਭਗਤਾਂ ਦੀ, ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ, ਐਸੇ ਗੁਰਮੁਖਾਂ ਦੀ ਸ਼ਰਨ ਗ੍ਰਹਿਣ ਕਰ ਪਕੜ।
ਮੁਕਤ ਹੋਹਿ ਛਿਨ ਮਾਹੀ।
ਜੇ ਉਹ ਸੰਗਤ ਕਰੇਗਾ ਤਾਂ ਇੱਕ ਛਿੰਦੇ ਚ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਮੁਕਤ ਹੋ ਜਾਏਗਾ।
ਜਨ ਨਾਨਕ ਭਗਵੰਤ ਭਜਨ ਬਿਨ,
ਸਤਿਗੁਰੂ ਨਾਨਕ ਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਸਰੂਪ 'ਚ ਫਰਮਾਉਂਦੇ ਹੈ, ਪਰਮੇਸ਼ਰ ਦਾ ਭਜਨ ਕਰੇ ਤੋਂ ਬਗੈਰ
ਸੁਖ ਸੁਪਨੇ ਭੀ ਨਾਹੀ।
ਸੁਪਨੇ ਮਾਤਰ ਵੀ ਸੁਖ ਨਹੀਂ, ਜਾਗਦਿਆਂ ਤਾਂ ਕੀ ਸੁਖ ਹੋਣਾ ਸੀ। ਸਾਰੇ ਕਿਨੀ ਨਾ ਕੀਏ ਕਾਜ ਮਾਇਆ ਪੂਰੇ, ਕਾਮ ਕ੍ਰੋਧ ਮਦ ਸਦ ਹੀ ਝੂਰੇ ਵਾਲੀ ਹਾਲਤ ਬਣੀ ਰਹਿੰਦੀ ਹੈ।
ਸਾਰੰਗ ਮਹੱਲਾ ਨਾਵਾਂ। ਕਹਾ ਨਰ ਆਪਣੋ ਜਨਮ ਗਵਾਵੈ,
ਹੇ ਪੁਰਖ, ਆਪਣੇ ਜਨਮ ਨੂੰ ਕਿਸ ਵਾਸਤੇ ਵਿਅਰਥ ਗਵਾ ਰਿਹਾ ਹੈ?
ਮਾਇਆ ਮਦ ਵਿਖਿਆ ਰਸ ਰਚਿਓ।
ਮਾਇਆ ਰੂਪੀ ਸ਼ਰਾਬ ਪੀ ਕੇ ਕਮਲਾ ਹੋ ਗਿਆ ਹੈ ਤੂੰ। ਮਾਇਆ ਦੇ ਮਦ ਹੰਕਾਰ 'ਚ ਵਿਸ਼ਿਆਂ ਦੇ ਰਸ ਵਿੱਚ ਰਚ ਰਿਹਾ ਹੈ। ਛੜ ਰੂਪ ਜੋ ਮਾਇਆ ਹੈ, ਇਹਦੇ ਕਰਕੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ 'ਚ ਰਚ ਰਿਹਾ ਹੈ।
ਰਾਮ ਸਰਨ ਨਹੀਂ ਆਵੈ,
ਇਹਨਾਂ ਨੂੰ ਰਸ ਵਾਲੇ ਮੰਨ ਕੇ ਰਸ ਇਹਨਾਂ 'ਚ ਰਸ ਸਮਝਦਾ ਹੈ।
ਰਾਮ ਸਰਨ ਨਹੀਂ ਆਵੈ।
ਰਾਮ ਜੋ ਪਰਮੇਸ਼ਰ ਰਮਤੀ ਰਮਾ ਰਾਮਾ, ਉਸ ਪਰਮੇਸ਼ਰ ਦੀ ਸ਼ਰਨ ਨਹੀਂ ਤੂੰ ਆਉਣਾ ਹੈ।
ਰਹਾਉ ਇਹੋ ਸੰਸਾਰ ਸਗਲ ਹੈ ਸੁਪਨੋ,
ਇਹ ਜਿਹੜਾ ਸਾਰਾ ਸੰਸਾਰ ਹੈ ਸੁਪਨੇ ਦੀ ਨਿਆਈ ਹੈ। ਸੁਪਨੇ 'ਚ ਆਪ ਹੀ ਆਪਣੀ ਕਲਪਨਾ ਨਾਲ ਸਭ ਰਚਨਾ ਨੂੰ ਰਚਦਾ ਹੈ।
ਦੇਖ ਕਹਾਂ ਲੋਭਾਵੈ।
ਦੇਖ ਦੇਖ ਕੇ ਕਿਸ ਬਾਤ ਲੁਭਾਇਮਾਨ ਹੋ ਰਿਹਾ ਹੈ।
ਜੋ ਉਪਜੈ ਜੋ ਉਪਜੈ ਸੋ ਸਗਲ ਬਿਨਾਸੈ,
ਜੋ ਚੀਜ਼ ਪੈਦਾ ਹੋਈ ਹੈ ਉਹ ਸਭ ਨਾਸ ਹੋ ਜਾਏਗੀ।
ਰਹਿਨ ਨਾ ਕੋ ਪਾਵੈ।
ਕੋਈ ਵੀ ਸਰੀਰ ਕਰਕੇ ਅਚਲ ਨਹੀਂ ਰਹਿਣਾ ਪਾਵੇਗਾ ਸੰਸਾਰ ਵਿੱਚ। ਬੜੇ ਬੜੇ ਅਵਤਾਰ ਜਿਹੜੇ ਹੋਏ, ਅੰਤ ਮਰੇ ਪਛਤਾਇ ਪ੍ਰਿਥਵੀ ਪਰ, ਜੇ ਜਗ ਮੈਂ ਅਵਤਾਰ ਕਹਾਏ।
ਮਿਥਿਆ ਮਿਥਿਆ ਤਨ ਸਾਚੋ ਕਰ ਮਾਨਿਓ,
ਇਹ ਸਰੀਰ ਅਣਹੋਇਆ ਸੁਪਨੇ ਵਾਂਗੂ ਪ੍ਰਤੀਤ ਹੋ ਰਿਹਾ, ਤੂੰ ਇਹਨੂੰ ਸੱਚਾ ਕਰਕੇ ਮੰਨ ਲਿਆ ਹੈ।
ਇਹ ਵਿਦ ਆਪ ਬੰਧਾਵੈ।
ਇਸੇ ਤਰੀਕੇ ਨਾਲ ਤੂੰ ਭਾਈ ਆਪਣੇ ਆਪ ਨੂੰ ਬੰਨਾਂ 'ਚ ਪਾ ਲਿਆ, ਮੈਂ ਦੇਹ ਹਾਂ, ਮੈਂ ਦੇਹ ਹਾਂ।
ਜਨ ਨਾਨਕ ਸੋ ਜਗ ਮੁਕਤਾ,
ਸਤਿਗੁਰ ਨਾਨਕ ਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਸਰੂਪ 'ਚ ਉਚਾਰਦੇ ਆ, ਉਹ ਪੁਰਖ ਮੁਕਤ ਹੈ
ਰਾਮ ਭਜਨ ਚਿਤ ਲਾਵੈ।
ਜੋ ਪਰਮੇਸ਼ਰ ਦੇ ਭਜਨ Simran ਵਿੱਚ ਚਿੱਤ ਨੂੰ ਲਾਵੇਗਾ, ਜੋੜੇਗਾ।
ਸਾਰੰਗ ਮਹੱਲਾ ਨਾਵਾਂ। ਮਨ ਕਰ ਕਬਹੂ ਨਾ ਹਰ ਗੁਣ ਗਾਇਓ,
ਹੇ ਜੀਵ, ਉਤੋਂ ਲੋਕ ਦਿਖਾਵੇ ਦੇ ਵਾਸਤੇ ਤੂੰ ਸਭ ਕੁਝ ਕਰਦਾ ਹੈ, ਪਰ ਚਿੱਤ ਨੂੰ ਜੋੜ ਕਰਕੇ ਮਹਾਰਾਜ ਮਨ ਲਾ ਕਰਕੇ ਕਦੇ ਵੀ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਨਹੀਂ ਗਾਇਆ ਹੈ।
ਵਿਖਿਆ ਸਖਤ ਰਹਿਓ ਨਿਸਬਾਸਰ।
ਵਿਖਿਆ ਮਾਇਆ ਦੇ ਵਿੱਚ ਅਸ਼ਕਤ ਨਾਮ ਮੋਹਿਤ ਹੋ ਰਿਹਾ। ਇਹ ਵਿਖਿਆ ਸਖਤ ਚੋਂ ਜਿਹੜਾ ਹੈ ਅਸ਼ਕਤ ਸਮਝਣਾ ਹੈ ਅਰਥ। ਵਿਖਿਆਂ ਦੇ ਵਿੱਚ ਅਸ਼ਕਤ ਨਾਮ ਮੋਹਿਤ ਹੋ ਰਿਹਾ, ਲਵਲੀਨ ਹੋ ਰਿਹਾ ਹੈ। ਰਾਤ ਦਿਨੇ ਵਿਖਿਆਂ ਦੀ ਸ਼ਕਤੀ ਵਿੱਚ, ਸ਼ਕਤੀ ਵਿੱਚ ਵਿਸ਼ਿਆਂ ਦੀ ਸ਼ਕਤੀ ਮੋਹਿਤ ਕਰਨਾ ਹੈ। ਅਸਕਤ ਸਮਝ ਕੇ ਇਕੱਠਾ ਸਾਂਝਾ ਪਾਠ ਹੈ ਵਿਖਿਆ ਸਖਤ, ਵਿਸ਼ਿਆਂ 'ਚ ਅਸ਼ਕਤ ਮੋਹਿਤ ਹੋ ਰਿਹਾ ਹੈ ਰਾਤ ਦਿਨੇ।
ਕੀਨੋ ਆਪਣੋ ਭਾਇਓ।
ਆਪਣੀਆਂ ਮਨ ਭਾਉਂਦੀਆਂ ਤੇ ਕਰੀਆਂ ਹਨ।
ਰਹਾਉ। ਗੁਰ ਉਪਦੇਸ਼ ਸੁਨਿਓ ਨਹਿ ਕਾਨਨ,
ਸਤਿਗੁਰਾਂ ਦਾ ਉਪਦੇਸ਼ ਜੋ ਹੈ ਅੰਮ੍ਰਿਤ ਰੂਪ ਜੀਆਂ ਦੀ ਕਲਿਆਣ ਕਰਨ ਵਾਲਾ, ਉਹ ਸਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ ਸੁਣਿਆ ਨਹੀਂ ਧਾਰਨ ਕਰਨ ਵਾਸਤੇ।
ਪਰ ਦਾਰਾ ਲਪਟਾਇਓ।
ਪਰਾਈਆਂ ਇਸਤਰੀਆਂ ਦੇ ਰੂਪ ਵੇਖ ਕੇ ਉਹਨਾਂ 'ਚ ਹੀ ਫਸਿਆ ਰਹਿਣਾ ਹੈ।
ਪਰ ਨਿੰਦਿਆ ਕਾਰਨ ਬਹੁ ਧਾਵਤ,
ਪਰਾਈ ਨਿੰਦਿਆ ਵਾਸਤੇ ਬਹੁਤ ਸਾਰਾ ਦੌੜਦਾ ਫਿਰਦਾ ਰਹਿਣਾ ਹੈ ਹਰ ਵਕਤ।
ਸਮਝਿਓ ਨਹਿ ਸਮਝਾਇਓ।
ਬਥੇਰਾ ਵੇਦਾਂ ਸ਼ਾਸਤਰਾਂ ਨੂੰ ਸਮਝਾਇਆ ਹੈ ਕਿ ਨਿੰਦਕ ਕੀ ਗਤ ਕਤਹੂ ਨਾਹੀ, Gurbani ਚ ਆ ਗਿਆ ਹੈ, ਚੋਰ ਜਾਰ ਜੁਆਰ ਤੇ ਬੁਰਾ ਅਣਹੋਂਦਾ ਭਾਰ ਨਿੰਦਕ ਸਿਵ ਧਰਾ। ਇਉਂ ਸਮਝਿਆ ਸਮਝਾਇਆ ਹੋਇਆ ਫੇਰ ਵੀ ਸਮਝਿਆ ਨਹੀਂ ਹੈ ਤੂੰ। ਆ ਨਿੰਦਾ ਭਾਈ ਤੇ ਨਿੰਦਾ ਠੀਕ ਹੈ ਪਾਠ।
ਪਰ ਨਿੰਦਾ ਕਾਰਨ ਬਹੁ ਧਾਵਤ,
ਬਹੁਤ ਪਰਾਈ ਨਿੰਦਾ ਵਾਸਤੇ ਧੌਂਦਾ ਦੌੜਦਾ ਹੈ।
ਸਮਝਿਓ ਨਹਿ ਸਮਝਾਇਓ।
ਸਮਝਾਇਆ ਹੋਇਆ ਵੇਦ ਸ਼ਾਸਤਰਾਂ ਦਾ, ਗੁਰਾਂ ਦਾ, ਸੰਤਾਂ ਭਗਤਾਂ ਦਾ ਸਮਝਿਆ ਨਹੀਂ ਹੈ।
ਕਹਾ ਕਹੋ ਮੈਂ ਆਪਣੀ ਕਰਨੀ,
ਜਗਿਆਸੂ ਵੱਲੋਂ ਸਤਿਗੁਰਾਂ ਅੱਗੇ ਹੁਣ ਬੇਨਤੀ ਹੈ ਕਿ ਹੇ ਸਤਿਗੁਰੂ, ਮੈਂ ਆਪਦੀ ਜਿਹੜੀ ਭੈੜੀ ਕਰਨੀ ਹੈ ਉਹ ਕਿੱਥੋਂ ਤੱਕ ਆਪਣੀ ਕਰਤੂਤ ਦੱਸਾਂ।
ਜਿਹ ਬਿਧ ਜਨਮ ਗਵਾਇਓ।
ਜਿਸ ਭੈੜੀ ਕੁਸੰਗਤ ਵਿੱਚ ਭੈੜੀ ਕਰਨੀ ਕਰਕੇ ਮੈਂ ਆਪਣੇ ਜਨਮ ਨੂੰ ਗਵਾ ਲਿਆ ਹੈ।
ਕਹਿ ਨਾਨਕ ਸਭ ਔਗਣ ਮੋਹ ਮੈਂ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਜਗਿਆਸੂ, ਬੇਨਤੀ ਕਰ ਮਹਾਰਾਜ ਅੱਗੇ ਕਿ ਮਹਾਰਾਜ ਜਿੱਥੇ ਨਾਨਕ ਔਗਣ ਹੋਵੇ ਉੱਥੇ ਆਪਣੀ ਵੱਲੋਂ ਹੁੰਦਾ ਹੈ, ਜਿੱਥੇ ਮੁਕਤਾ ਹੈ ਉਪਦੇਸ਼ ਵਿੱਚ ਹੈ। ਗੁਰੂ ਸਾਹਿਬ ਜੀ ਕਹਿੰਦੇ ਕਹੇ ਹੋ ਕਿ ਮੇਰੇ 'ਚ ਮਹਾਰਾਜ ਸਾਰੇ ਔਗਣ ਹਨ।
ਰਾਖ ਲਿਓ ਸਰਨਾਇਓ।
ਹੇ ਮਹਾਰਾਜ, ਮੈਂ ਆਪ ਦੀ ਸ਼ਰਨ ਆਇਆ ਹਾਂ, ਕਿਰਪਾ ਕਰਕੇ ਰੱਖ ਲਓ। ਇਹ ਬਖਸ਼ਣ ਦਾ ਤਰੀਕਾ ਹੈ ਬਖਸ਼ਾਉਣ ਦਾ।